ਭੈਣ, ਆ ਮੇਰੇ ਨਾ ਸੱਟ ਜੀ ਲੱਗ ਗਈ ਆ, ਆਣਾ ਸੀ ਤੇਰੇ ਵੱਲ, ਹੁਣ ਨਾ ਮੈਂ ਮੰਮੀ ਵੱਲ ਆਈ ਹੋਈ ਸੀ। ਕੋਈ ਨਾ, ਮੈਂ ਲਾਨੀ ਆ ਚੱਕਰ ਤੇਰੇ ਵੱਲ ਵੀ ਜਲਦੀ। ਉਹ ਆਹੋ, ਲੱਡੂ ਨੂੰ ਨਾਲ ਲੈ ਕੇ ਆਵਾਂਗੀ। ਮੈਨੂੰ ਤਾਂ ਲੱਗਦਾ ਸਾਰੇ ਲੱਡੂ ਨੂੰ ਹੀ ਪਿਆਰ ਕਰਦੇ ਆ, ਮੇਰੇ ਨਾਲ ਤੇ ਕੋਈ ਕਰਦਾ ਹੀ ਨਹੀਂ। ਚੱਲ ਠੀਕ ਹੈ, ਮੈਂ ਮਾਰਦੀ ਹਾਂ ਛੇਤੀ ਗੇੜਾ।
ਤੂੰ ਇੱਥੇ ਸੋਫੇ ਤੇ ਬੈਠੀ ਗੱਲਾਂ ਕਰੀ ਜਾਨੀ ਆ, ਲੱਡੂ ਕਿੱਥੇ ਆ?
ਮੰਮੀ, ਉੱਪਰ ਸੁੱਤਾ ਪਿਆ ਵੇ, ਆਸੇ-ਪਾਸੇ ਉਹਦੇ ਸਰਾਣੇ ਲਾ ਕੇ ਆਈ ਆ। ਫਿਕਰ ਹੈ ਮੈਨੂੰ ਆਪਣੇ ਮੁੰਡੇ ਦੀ, ਕਿਉਂ ਇੰਨਾ ਬੋਝ ਪਾਇਆ।
ਅੱਛਾ, ਕਿਹਦੇ ਨਾਲ ਫੋਨ ਤੇ ਗੱਲ ਕਰੀ ਜਾਂਦੀ ਸੀ?
ਮੰਮੀ, ਆ ਆਪਣੀ ਛੋਟੀ ਭੈਣ ਜੋਤੀ ਦਾ ਫੋਨ ਸੀਗਾ, ਕਹਿੰਦੀ ਇੰਨੀ ਦੇਰ ਹੋ ਗਈ ਹੈ, ਤੂੰ ਮਾਰਿਆ ਹੀ ਨਹੀਂ ਗੇੜਾ, ਤੇ ਮੈਂ ਕਿਹਾ ਕੋਈ ਨਾ, ਲਾਨੀ ਆ ਛੇਤੀ ਚੱਕਰ।
ਆਹੋ, ਇੱਥੇ ਵੀ ਬੈਠੀ ਤੂੰ ਬੋਰ ਹੀ ਹੋਈ ਜਾਨੀ ਆ। ਜਾਂ ਮਾਰਿਆ ਕੁੜੀ ਕੋਲ ਗੇੜਾ, ਉੱਥੇ ਜਾ ਕੇ ਤੇਰਾ ਕੋਈ ਮਨ ਹੋਰ ਹੋ ਜੂ।
ਹਾਂਜੀ ਠੀਕ ਹੈ ਮੰਮੀ, ਫਿਰ ਮੈਂ ਮਾਰ ਹੀ ਆਨੀ ਆ ਗੇੜਾ। ਲੱਡੂ ਉੱਪਰ ਸੁੱਤਾ ਪਿਆ, ਦੁੱਧ ਦੀ ਬੋਤਲ ਵੀ ਮੈਂ ਉਹਦੀ ਬਣਾਈ ਰੱਖੀ ਹੈ, ਉਹਨੂੰ ਦੁੱਧ ਪਿਆ ਦਿਓ ਜੇ ਉੱਠੇਗਾ ਤੇ ਮੈਂ ਘੰਟੇ ਤੱਕ ਵਾਪਸ ਆ ਜਾਵਾਂਗੀ।
ਜੈਸਮੀਨ, ਕਮਲੀ ਆ ਤੂੰ? ਨਿੱਕੇ ਜਵਾਕ ਨੂੰ ਇੱਥੇ ਛੱਡ ਕੇ ਜਾਏਂਗੀ, ਮੈਂ ਕਿੱਦਾਂ ਦੇਖੂੰਗੀ ਉਹਨੂੰ? ਮੈਨੂੰ ਲੱਗਦਾ ਨਾ ਸਹੁਰੇ ਵੀ ਰਾਧਿਕਾ ਹੀ ਸਾਂਭਦੀ ਹੋਊਗੀ। ਤੇਰੀਆਂ ਇਹਨਾਂ ਹਰਕਤਾਂ ਨੂੰ ਦੇਖ ਕੇ ਹੀ ਮੁੰਡਾ ਤੇਰੇ ਕੋਲ ਛੱਡਦੇ ਨਹੀਂ ਉਹ।
ਮੰਮੀ, ਕਿਉਂ ਗੁੱਸਾ ਕਰੀ ਜਾਂਦੇ ਹੋ? ਕੋਈ ਨਾ, ਮੈਂ ਉਹਨੂੰ ਨਾਲ ਲੈ ਜਾਂਦੀ ਆ।
ਕੋਈ ਨਹੀਂ, ਉੱਠਦਾ ਫਿਰ ਲੈ ਜੀ। ਨਾਲੇ ਮੈਨੂੰ ਗੱਲ ਦੱਸ, ਤੇਰੇ ਸਹੁਰਿਆਂ ਵੱਲੋਂ ਕੋਈ ਫੋਨ ਫਾਨ ਆਇਆ ਨਹੀਂ?
ਮਾਤਾ, ਫੋਨ ਤਾਂ ਮੇਰਾ ਬਥੇਰਾ ਵੱਜੀ ਜਾਂਦਾ, ਪਰ ਮੈਂ ਨਾ ਚੱਕਦੀ ਨਹੀਂ ਪਈ। ਇਹਨਾਂ ਨੂੰ ਵੀ ਤਾਂ ਪਤਾ ਲੱਗੇ ਜੈਸਮੀਨ ਨਾਲ ਪੰਗਾ ਲੈਣ ਦਾ ਕੀ ਨਤੀਜਾ ਹੈ।
ਜੈਸਮੀਨ, ਮੈਂ ਤਾਂ ਕਹਿੰਨੀ ਆ ਨਾ, ਤੂੰ ਰਾਧਿਕਾ ਦਾ ਨੰਬਰ ਹੀ ਬਲੌਕ ਵਿੱਚ ਪਾ, ਉਹਨੂੰ ਫੇਰ ਹੀ ਪਤਾ ਲੱਗੂ ਧੱਕਾ ਮਾਰਨ ਦੀ ਕੀ ਸਜ਼ਾ ਹੁੰਦੀ ਆ।
ਮੰਮੀ, ਮੈਂ ਨੰਬਰ ਤਾਂ ਬਲੌਕ ਲਿਸਟ 'ਚ ਪਾ ਦਿੰਨੀ ਆ, ਪਰ ਮੈਨੂੰ ਹਲੇ ਤੱਕ ਨਾ ਇੱਕ ਗੱਲ ਸਮਝ ਨਹੀਂ ਆਈ। ਮੈਂ ਤਾਂ ਉਹਨੂੰ ਇੰਨੀ ਭੋਲੀ ਸਮਝਦੀ ਸੀ, ਉਹਨੇ ਮੈਨੂੰ ਧੱਕਾ ਮਾਰਤਾ।
ਜੈਸਮੀਨ, ਰਾਧਿਕਾ ਦਾ ਨਾ ਹੁਣ ਮਤਲਬ ਨਿਕਲ ਗਿਆ, ਤਾਂ ਹੀ ਤੈਨੂੰ ਹੁਣ ਧੱਕੇ ਮਾਰਦੀ ਆ। ਉਹ ਦਿਨ ਭੁੱਲ ਗਈ ਆ ਜਦੋਂ ਤੇਰੇ ਪੈਰੀ ਪੈਂਦੀ ਸੀ, ਮੇਰੇ ਮੁੰਡਾ ਝੋਲੀ ਪਾ ਦੋ, ਮੇਰੇ ਮੁੰਡਾ ਝੋਲੀ ਪਾ ਦੋ। ਜੈਸਮੀਨ, ਜਦੋਂ ਮੈਂ ਤੈਨੂੰ ਰੋਕਦੀ ਸੀ ਕਿ ਮੁੰਡਾ ਝੋਲੀ ਨਾ ਪਾ, ਤੂੰ ਮੈਨੂੰ ਬੋਲਦੀ ਹੀ ਨਹੀਂ ਸੀ।
ਮੰਮੀ, ਮੈਂ ਤੇ ਸੋਚਿਆ ਸੀ ਬੇਔਲਾਦ ਹੈਗੀ ਐ, ਚਲ ਬੱਚਾ ਝੋਲੀ ਪਾ ਦੇਣੀ, ਦੁਨੀਆ ਦੇ ਤਾਨਿਆਂ ਤੋਂ ਬਚ ਜਾਏਗੀ। ਮੈਨੂੰ ਕੀ ਪਤਾ ਸੀ ਉਹ ਮੈਨੂੰ ਹੀ ਅੱਖਾਂ ਦਿਖਾਉਣ ਲੱਗ ਪਏਗੀ।
ਚੱਲ ਤੂੰ ਫਿਕਰ ਨਾ ਕਰ, ਜਿੰਨਾ ਚਿਰ ਮੈਂ ਹੈਗੀ ਆ ਨਾ, ਤੈਨੂੰ ਕੋਈ ਬੋਲ ਨਹੀਂ ਸਕਦਾ।
ਸੱਚ ਪੁੱਛੋ ਨਾ ਮੰਮੀ, ਜਦੋਂ ਦਾ ਰਾਧਿਕਾ ਨੇ ਮੈਨੂੰ ਧੱਕਾ ਮਾਰਿਆ ਨਾ, ਮੈਂ ਤੇ ਇਹੀ ਸੋਚ ਸੋਚ ਕੇ ਪਰੇਸ਼ਾਨ ਹੋਈ ਜਾਂਦੀ ਪਈ ਹਾਂ ਕਿ ਮੈਂ ਆਪਣਾ ਬੱਚਾ ਇਹਨੂੰ ਦੇ ਕਿੱਦਾਂ ਦਿੱਤਾ।
ਜੈਸਮੀਨ, ਗਲਤੀ ਤੂੰ ਪਹਿਲਾਂ ਕੀਤੀ ਸੀ, ਹੁਣ ਤੈਨੂੰ ਗਲਤੀ ਸੁਧਾਰਨ ਦਾ ਮੌਕਾ ਮਿਲਿਆ, ਹੁਣ ਇਹ ਮੌਕਾ ਨਾ ਗਵਾਵੀਂ।
ਮੰਮੀ, ਮੈਨੂੰ ਤੇ ਸੋਚ ਸੋਚ ਕੇ ਹਾਸਾ ਆਈ ਜਾਂਦਾ ਪਿਆ। ਮੈਂ ਤੇ ਉਹਨਾਂ ਨੂੰ ਕਹਿ ਕੇ ਆਈ ਸੀ ਮੈਂ 2 ਘੰਟੇ 'ਚ ਵਾਪਸ ਆ ਜਾਵਾਂਗੀ, ਪਰ ਹੁਣ ਰਾਧਿਕਾ ਤੇ ਆਪਣੀ ਸੱਸ ਨਾਲ ਗੱਲ ਕਰਦੀ ਹੋਏਗੀ, ਹਲੇ ਤੱਕ ਜੈਸਮੀਨ ਵਾਪਸ ਨਹੀਂ ਆਈ। ਪਰ ਉਹਨਾਂ ਨੂੰ ਕੀ ਪਤਾ, ਹੁਣ ਤੇ ਮੈਂ ਆਪਣੀ ਮਰਜ਼ੀ ਨਾਲ ਹੀ ਵਾਪਸ ਜਾਵਾਂਗੀ।
ਜੈਸਮੀਨ, ਇਹ ਸਕੀਮ ਵੀ ਤਾਂ ਮੈਂ ਹੀ ਦਿੱਤੀ ਆ, ਮੇਰੀ ਛਤਰ ਛਾਇਆ ਵਿੱਚ ਰਹਿ, ਲੱਡੂ ਹੁਣ ਤੇਰਾ।
ਮੰਮੀ, ਮੈਨੂੰ ਨਾ ਕਿੰਨੀ ਦੇਰ ਹੋ ਗਈ ਜੈਸਮੀਨ ਦੀ ਨੂੰ ਫੋਨ ਲਾਉਂਦੀ ਨੂੰ, ਮੇਰਾ ਫੋਨ ਕੱਟੀ ਜਾਂਦੇ ਪਏ ਨੇ। ਤੁਸੀਂ ਕਰਿਓ ਹਾਂ ਆਪਣੇ ਫੋਨ ਤੋਂ ਫੋਨ।
ਤੈਨੂੰ ਕੀ ਲੱਗਦਾ ਮੈਂ ਫੋਨ ਕੀਤਾ ਨਹੀਂ ਹੋਣਾ? ਮੈਂ ਕਿੰਨੀ ਦੇਰ ਦੀ ਕਰੀ ਜਾਨੀ ਆ, ਚੱਕਦੀ ਨਹੀਂ ਪਈ।
ਮੰਮੀ, ਕਦੇ ਫੋਨ ਕੱਟੀ ਜਾਂਦੇ ਪਏ ਨੇ, ਕਦੇ ਫੋਨ ਨੋਟ ਰੀਚੇਬਲ ਆਈ ਜਾਂਦਾ। ਪਰ ਇਹ ਤਾਂ ਗੱਲ ਗਲਤ ਹੈ ਨਾ, 2 ਘੰਟਿਆਂ ਦਾ ਕਹਿ ਕੇ ਗਏ ਸੀ, ਦੂਜਾ ਦਿਨ ਆ ਵੜਿਆ।
ਚੱਲ ਕੋਈ ਗੱਲ ਨਹੀਂ, ਚਿੰਤਾ ਨਾ ਕਰ। ਬੱਚਾ ਕਿਹੜਾ ਕਿਸੇ ਬਾਹਰਲੇ ਕੋਲ ਹੈ, ਜੈਸਮੀਨ ਕੋਲ ਹੈ ਨਾ। ਪਰ ਇਹ ਤਾਂ ਇਹਦੇ ਵਾਸਤੇ ਨਾ ਬਹੁਤ ਗਲਤ ਗੱਲ ਹੈ। ਕਹਿ ਕੇ ਗਈ ਹੈ 2 ਘੰਟੇ ਵਾਸਤੇ ਤੇ ਆ ਹੁਣ ਪਤਾ ਨਹੀਂ ਕਿੱਥੇ ਗਾਇਬ ਹੈ।
ਮੰਮੀ, ਮੈਨੂੰ ਤਾਂ ਪਰਸੋਂ ਦੀ ਇਹ ਟੈਨਸ਼ਨ ਹੋਈ ਜਾਂਦੀ ਆ, ਜਦ ਦਾ ਜੈਸਮੀਨ ਦੀ ਨੂੰ ਮੈਂ ਧੱਕਾ ਮਾਰਿਆ, ਉਸ ਚੀਜ਼ ਦਾ ਬਦਲਾ ਤਾਂ ਨਹੀਂ ਲੈ ਰਹੇ ਲੱਡੂ ਨੂੰ ਮੇਰੇ ਤੋਂ ਦੂਰ ਕਰਕੇ?
ਜੇ ਰਾਧਿਕਾ ਗੁੱਸਾ ਕਰਦੀ ਹੈ ਨਾ, ਕਰੀ ਜਾਵੇ। ਤੂੰ ਕਿਹੜਾ ਕੁਛ ਗਲਤ ਕੀਤਾ ਹੈ? ਜੇ ਮੁੰਡਾ ਤੈਨੂੰ ਨਹੀਂ ਬਾਹਰ ਲੈ ਕੇ ਜਾਣ ਦਿੰਦੀ ਤੇ ਆਪ ਕਿਉਂ ਹੁਣ ਲੈ ਕੇ ਗਈ ਹੋਈ ਏ?
ਪਰ ਮੰਮੀ, ਮੈਨੂੰ ਨਾ ਹੁਣ ਇੱਕ ਗੱਲ ਦਾ ਡਰ ਲੱਗਿਆ ਹੋਇਆ ਵੀ ਇਹ ਨਿੱਕੀ ਜਿਹੀ ਗੱਲ ਪਿੱਛੇ ਦੀਦੀ ਫੇਰ ਨਾ ਵੱਡਾ ਕੋਈ ਕਲੇਸ਼ ਕਰਕੇ ਬਹਿ ਜਾਣ।
ਜਿੰਨਾ ਮਰਜ਼ੀ ਉਹ ਕੁਛ ਕਰ ਲਵੇ, ਪਰ ਫੇਰ ਵੀ ਮੁੰਡਾ ਨਾ ਤੇਰੇ ਕੋਲੋਂ ਦੂਰ ਨਹੀਂ ਕਰ ਸਕਦੀ। ਕੋਈ ਗੱਲ ਨਹੀਂ, ਆਸ਼ੀਸ਼ ਆਂਦਾ ਹੈ ਨਾ ਤੇ ਮੈਂ ਉਹਨੂੰ ਕਹਿੰਨੀ ਆ ਵੀ ਆਪਣੇ ਸਹੁਰੇ ਜਾ ਤੇ ਲੱਡੂ ਨੂੰ ਲੈ ਕੇ ਆ।
ਨਹੀਂ ਮੰਮੀ, ਅਸੀਂ ਨਾ ਭਾਜੀ ਨੂੰ ਜੈਸਮੀਨ ਦੀਦੀ ਦੇ ਪੇਕੇ ਭੇਜਦੇ ਚੰਗੇ ਨਹੀਂ ਲੱਗਦੇ। ਐਵੇਂ ਉਹਨਾਂ ਦੀ ਮਾਂ ਨੇ ਵੀ ਸੋਚਣਾ ਵੀ ਮੁੰਡੇ ਪਿੱਛੇ ਐਡੀ ਬੇਸਬਰੀ ਹੋ ਗਈ ਹੈ ਕਿ ਮਗਰ ਹੀ ਤੁਰੇ ਆਏ ਨੇ।
ਬੇਸਬਰੀ ਹੋਊਗੀ, ਕਿਉਂ ਨਹੀਂ ਹੋਏਗੀ? ਉਹਦੀ ਮਾਂ ਅੱਗੇ ਕਿਹੜਾ ਸਾਡੇ ਬਾਰੇ ਚੰਗਾ ਸੋਚਦੀ ਸੀ? ਜੇ ਹੁਣ ਮਾੜਾ ਸੋਚ ਵੀ ਲਊਗੀ ਤੇ ਤਾਂ ਕੀ ਹੁੰਦਾ ਹੈ? 2 ਘੰਟੇ ਦਾ ਬੱਚਾ ਕਹਿ ਕੇ ਲੈ ਗਈ ਸੀਗੀ ਤੇ ਆ ਦੂਜਾ ਦਿਨ ਚੜਨ ਵਾਲਾ ਹੈ।
ਚਲੋ ਮੰਮੀ, ਕੋਈ ਗੱਲ ਨਹੀਂ, ਆਪਾਂ ਥੋੜੀ ਦੇਰ ਵੇਟ ਕਰ ਲੈਂਦੇ ਹਾਂ, ਫਿਰ ਫੋਨ ਕਰਦੇ ਹਾਂ।
ਮੈਨੂੰ ਤਾਂ ਨਾ ਇੱਕ ਤੇਰੀ ਨਹੀਂ ਸਮਝ ਆਉਂਦੀ ਵੀ ਰੱਬ ਨੇ ਤੇਰੇ ਅੰਦਰ ਕਿੰਨਾ ਕੁ ਸਬਰ ਪਾਤਾ ਹੈ। ਜਿਹੜੀ ਵੀ ਕੋਈ ਗੱਲ ਹੁੰਦੀ ਏ, ਕੋਈ ਨਹੀਂ ਮੰਮੀ ਰੁਕ ਜੋ, ਕਰ ਲੈਨੇ ਆ।
ਮੰਮੀ, ਮੈਨੂੰ ਤਾਂ ਨਾ ਸਾਰਾ ਕੁਝ ਸੋਚ ਕੇ ਚੱਲਣਾ ਪੈਂਦਾ ਤੇ ਸਭ ਦੀ ਮੰਨਣੀ ਵੀ ਪੈਂਦੀ ਹੈ, ਕਿਉਂਕਿ ਮੈਂ ਲੱਡੂ ਨੂੰ ਆਪਣੇ ਕੋਲੋਂ ਗਵਾਉਣਾ ਨਹੀਂ ਚਾਹੁੰਦੀ।
ਹੁਣ ਤਾਂ ਨਾ ਸੋਚਣ ਸੋਚਣ ਦਾ ਟਾਈਮ ਲੰਘ ਗਿਆ ਹੋਇਆ ਹੈ। ਹੁਣ ਤਾਂ ਜਿਹੜਾ ਇਨਸਾਨ ਸਾਡੇ ਨਾਲ ਬੁਰਾ ਕਰੇ ਨਾ, ਉਹਨੂੰ ਜਵਾਬ ਦੇਣਾ ਹੀ ਪੈਂਦਾ ਹੈ।
ਮੰਮੀ, ਆ ਪਰਸੋਂ ਜਵਾਬ ਦਿੱਤਾ ਤਾਂ ਹੈ, ਤੁਹਾਡੇ ਸਾਹਮਣੇ ਦੇਖ ਲਓ ਕਿੰਨਾ ਕੁਛ ਹੋ ਗਿਆ। ਮੈਨੂੰ ਤਾਂ ਜੈਸਮੀਨ ਦੀਦੀ ਕਹੂਗੀ ਨਾ ਸਾਰੀ ਜ਼ਿੰਦਗੀ ਮੇਰੀ ਸੇਵਾ ਕਰ, ਮੈਂ ਤਾਂ ਉਹ ਵੀ ਕਰ ਲੂੰਗੀ, ਬਸ ਲੱਡੂ ਨੂੰ ਆਪਣੇ ਤੋਂ ਦੂਰ ਨਹੀਂ ਜਾਣ ਦਊਂਗੀ।
ਚੱਲ ਤੂੰ ਰਾਤ ਤੱਕ ਇੰਤਜ਼ਾਰ ਕਰ ਲੈ, ਜੇ ਆ ਜਾਂਦੀ ਹੈ ਤਾਂ ਠੀਕ ਹੈ, ਨਹੀਂ ਤਾਂ ਸਵੇਰੇ ਨਾ ਆਸ਼ੀਸ਼ ਨੂੰ ਉਹਦੇ ਸਹੁਰੇ ਭੇਜਦੀ ਆ।
ਮੰਮੀ, ਹੁਣ ਨਾ ਜੋ ਹੁੰਦਾ ਹੋਈ ਜਾਵੇ, ਬਸ ਮੁੰਡਾ ਨਾ ਇੱਕ ਵਾਰੀ ਮੇਰੇ ਹੱਥ ਲੱਗ ਜੇ, ਮੁੜ ਕੇ ਮੈਂ ਕਿਸੇ ਦੇ ਹੱਥ ਨਹੀਂ ਲੱਗਣ ਦੇਣੇ ਫਿਰ।
ਹੁਣ ਇਹੀ ਆਪਣੀ ਗੱਲ ਤੇ ਨਾ ਡਟੀ ਰਹੀਂ ਤੇ ਤੇਰੇ ਕੋਲੋਂ ਮੁੰਡਾ ਨਹੀਂ ਕੋਈ ਖੋ ਸਕਦਾ।
ਸ਼ੁਕਰ ਆ ਤੈਨੂੰ ਵੀ ਮੇਰੀ ਯਾਦ ਆਈ ਆ। ਜਦ ਦਾ ਮੁੰਡਾ ਹੋਇਆ ਮੇਰੇ ਘਰ ਵੜੀ ਨਹੀਂ ਤੂੰ।
ਹੂੰ, ਜਦੋਂ ਦਾ ਇਹ ਹੋਇਆ ਨਾ ਤਦ ਦੇ ਸਿਆਪੇ ਪਏ ਹੋਏ ਨੇ। ਹੁਣ ਮੈਂ ਤੈਨੂੰ ਕੀ ਦੱਸਾਂ, ਹੁਣ ਤੂੰ ਮੁੰਡਾ ਵੀ ਚੁੱਕੇਂਗੀ ਕਿ ਮੈਂ ਹੀ ਚੁੱਕੀ ਰੱਖਾਂ?
ਨਹੀਂ ਨਹੀਂ, ਮੈਂ ਫੜਦੀ ਆ। ਮੈਂ ਤੈਨੂੰ ਨਹੀਂ ਪਤਾ, ਮਾਸੀ ਕੋ ਵੀ ਆਣਾ ਹੁੰਦਾ, ਮਾਂ ਕੋਈ ਵੜਿਆ ਰਹਿਣਾ।
ਮੁੰਡਾ ਤੇ ਜੋਤੀ ਤੂੰ ਚੱਕ ਲਿਆ, ਮੇਰੀਆਂ ਭਾਂਜੀਆਂ ਕਿੱਥੇ ਨੇ? ਦਿਸਦੀਆਂ ਨਹੀਂ ਪਈਆਂ।
ਉਹ ਤਾਂ ਟਿਊਸ਼ਨ ਗਈਆਂ ਹੋਈਆਂ ਨੇ। ਜੇ ਉਹ ਹੁੰਦੀਆਂ ਨਾ, ਇਹਨਾਂ ਨੂੰ ਗੋਦੀ ਨਹੀਂ ਸੀ ਲਾਉਣਾ ਇਹਨੂੰ।
ਆਰਵ ਕਹਿੰਦਾ ਸੀ ਮੈਂ ਮਾਸੀ ਕੋਲ ਜਾਣਾ, ਆ ਇਹ ਗਿਆ, ਉਹ ਖੇਲਦਾ ਪਿਆ ਸੀ, ਉਹਨੂੰ ਮੈਂ ਦੱਸ ਕੇ ਵੀ ਨਹੀਂ ਆਈ।
ਇਹ ਤਾਂ ਗਲਤ ਗੱਲ ਆ ਨਾ, ਤੂੰ ਜਦੋਂ ਵੀ ਆਨੀ ਇੱਕ ਜਵਾਕ ਲੈ ਕੇ ਆਨੀ, ਦੋਨੋਂ ਇਕੱਠੇ ਲੈ ਕੇ ਆਇਆ ਕਰ। ਚੱਲ ਲੱਡੂ ਪੁੱਤ, ਇੱਥੇ ਬਹਿ।
ਦੱਸ ਹੁਣ ਤੂੰ ਖਾਣਾ ਪੀਣਾ ਕੀ ਹੈ?
ਖਾਣਾ ਪੀਣਾ ਤੇ ਜੋਤੀ ਮੈਂ ਕੁਛ ਨਹੀਂ ਹੈ, ਆ ਬਾਂਹ 'ਚ ਦਰਦ ਹੁੰਦੀ ਪਈ, ਕੋਈ ਗੋਲੀ ਹੈਗੀ ਤਾਂ ਉਹ ਦੇ ਦੇ।
ਬਾਂਹ ਨੂੰ ਕੀ ਹੋ ਗਿਆ ਤੇਰੀ ਨੂੰ?
ਕੀ ਦੱਸਾਂ, ਬੜੀ ਲੰਬੀ ਕਹਾਣੀ ਹੈ, ਛੱਡ ਤੂੰ।
ਤਾਂ ਵੀ ਦੱਸ, ਭੈਣਾਂ ਭੈਣਾਂ ਇੱਕ ਦੂਜੇ ਨੂੰ ਦੁੱਖ ਸੁੱਖ ਕਰਦੀਆਂ ਚੰਗੀਆਂ ਲੱਗਦੀਆਂ ਨੇ।
ਹੁਣ ਮੈਂ ਤੈਨੂੰ ਕੀ ਦੱਸਾਂ, ਆ ਜਵਾਕ ਨਾ ਦਰਾਨੀ ਦੀ ਝੋਲੀ ਪਾ ਦਿੱਤਾ ਸੀਗਾ। ਜਦੋਂ ਦਾ ਮੈਂ ਉਹਦੀ ਝੋਲੀ ਪਾਇਆ ਨਾ, ਘਰ 'ਚ ਮਾੜੀ ਮਾੜੀ ਗੱਲ ਦਾ ਕਲੇਸ਼ ਹੈ।
ਕੀ ਗੱਲ, ਦਰਾਣੀ ਦਾ ਖਿਆਲ ਨਹੀਂ ਰੱਖਦੀ ਕਿ ਤੇਰੇ ਕੋਲ ਨਹੀਂ ਜਵਾਕ ਨੂੰ ਆਣ ਦਿੰਦੀ?
ਨਾ ਨਾ, ਏਦਾਂ ਦੀ ਤੇ ਗੱਲ ਕੋਈ ਨਹੀਂ ਹੈ। ਜਵਾਕ ਦਾ ਖਿਆਲ ਤਾਂ ਮੇਰੇ ਤੋਂ ਵੱਧ ਰੱਖਦੀ ਹੈ। ਬਸ ਗੱਲ ਨਾ ਇੱਕੋ ਹੀ ਉਹਦੀ ਮਾੜੀ ਹੈ, ਜਦੋਂ ਪੇਕੇ ਜਾਂਦੀ ਹੈ ਨਾ, ਕਹਿ ਕੇ 2 ਦਿਨ ਦਾ ਜਾਂਦੀ ਹੈ, 4 ਦਿਨ ਲਾ ਕੇ ਆਉਂਦੀ ਹੈ। ਫਿਰ ਮੇਰਾ ਇਹ ਤੋਂ ਬਗੈਰ ਦਿਲ ਨਹੀਂ ਲੱਗਦਾ। ਗੱਲ ਨਾ ਇਹ ਹੋਈ ਸੀ, ਜਦੋਂ ਉਹਨੂੰ ਮੈਂ ਝੋਲੀ ਪਾਇਆ ਸੀ ਕਿ ਇਹ ਸਾਂਝਾ ਬੱਚਾ ਘਰ ਦਾ ਘਰ 'ਚ ਹੀ ਰਹੇਗਾ। ਆਪ ਤਾਂ ਉਹ ਲੈ ਜਾਂਦੀ ਹੈ ਜਿੱਥੇ ਵੀ ਜਾਣਾ ਹੁੰਦਾ ਹੈ, ਮੈਨੂੰ ਇਹਨੂੰ ਕਿਤੇ ਲੈ ਕੇ ਨਹੀਂ ਜਾਣ ਦਿੰਦੇ, ਨਾਲ ਉਹੋ ਜਿਹੀ ਮੇਰੀ ਸੱਸ ਵੀ ਰਲ ਜਾਂਦੀ ਹੈ।
ਨਾ ਜਵਾਕ ਪਿੰਡੀ ਤੋਰੀ ਆ, ਕਦੀ ਉਹ ਲੈ ਜੇ ਕਦੀ ਤੂੰ ਲੈ ਜੇ। ਜੇ ਤੂੰ ਜਵਾਕ ਝੋਲੀ ਪਾ ਹੀ ਦਿੱਤਾ, ਫਿਰ ਤੂੰ ਹੱਕ ਕਾਹਦਾ ਜਤਾਨੀ ਏ? ਜਿੱਥੇ ਲੈ ਜਾਂਦੀ ਲੈ ਜਾਣ ਦੇ।
ਉਹੀ ਤਾਂ ਮੇਰੇ ਤੋਂ ਗਲਤੀ ਹੋ ਗਈ ਹੈ, ਜਦੋਂ ਦਾ ਇਹਨੂੰ ਮੈਂ ਉਹਦੀ ਝੋਲੀ ਪਾਇਆ ਵਾ, ਇਧਰੋਂ ਮੰਮੀ ਤੇ ਭਰਾ ਨਾਰਾਜ਼ ਨੇ। ਉਹ ਰੱਖੜੀ ਤਾਂ ਵੀਰਾ ਤੇਰੇ ਤੋਂ ਪਹਿਲੇ ਨਹੀਂ ਬਣਵਾਉਂਦਾ ਸੀ, ਇਸ ਵਾਰ ਰੱਖੜੀ ਤੇ ਮੇਰੇ ਮੂੰਹ ਤੇ ਰੱਖੜੀ ਮਾਰਤੀ ਉਹਨੇ। ਹੁਣ ਇਧਰੋਂ ਮੰਮੀ ਕਹਿੰਦੇ ਪਏ ਨੇ ਇਹਨੂੰ ਵਾਪਸ ਲੈ, ਜੇ ਮੈਂ ਵਾਪਸ ਲਵਾਂਗੀ ਤਾਂ ਹੀ ਮੈਂ ਤੇਰੇ ਨਾਲ ਵਰਤਣਾ। ਹੁਣ ਤੂੰ ਦੱਸ ਮੈਂ ਕਿੱਧਰ ਜਾਵਾਂ?
ਤੂੰ ਮਾਂ ਮਗਰ ਨਾ ਲੱਗ। ਜੇ ਤੂੰ ਖੁਸ਼ੀਆਂ ਕਿਸੇ ਨੂੰ ਦਿੱਤੀਆਂ, ਤੂੰ ਵਾਪਸ ਲੈਂਦੀ ਚੰਗੀ ਲੱਗਦੀ ਏ?
ਨਾ ਭੈਣਾ, ਜਦੋਂ ਦਾ ਮੈਂ ਉਹਦੀ ਝੋਲੀ ਜਵਾਕ ਪਾਇਆ ਨਾ, ਉਹ ਤਾਂ ਮੈਨੂੰ ਅੱਖਾਂ ਵਿਖਾਉਂਦੀ ਹੈ। ਇੱਕ ਮੈਂ ਉਹਨੂੰ ਜਵਾਕ ਝੋਲੀ ਪਾਇਆ, ਉੱਤੋਂ ਮੈਨੂੰ ਧੱਕੇ ਮਾਰੇ, ਇਹ ਕਿੱਥੋਂ ਦਾ ਨਿਆਂ ਹੈ?
ਨਾ ਇਹ ਤਾਂ ਤੇਰੀ ਗਲਤ ਗੱਲ ਆ। ਪਹਿਲਾਂ ਤੂੰ ਐਡੀ ਵੱਡੀ ਅਗਲੇ ਨੂੰ ਖੁਸ਼ੀ ਦੇਤੀ, ਤੂੰ ਐਡਾ ਵੱਡਾ ਹੁਣ ਦੁੱਖ ਦਿੰਨੀ ਏ।
ਮੈਨੂੰ ਨਾ ਤੂੰ ਜ਼ਿਆਦਾ ਮੱਤਾਂ ਨਾ ਦੇ, ਤੂੰ ਆਪਣੇ ਪੇਕੇ ਤੋਂ ਟੁੱਟ ਕੇ ਰਹਿ ਸਕਦੀ ਆ, ਮੈਂ ਨਹੀਂ ਮੰਮੀ ਤੋਂ ਬਗੈਰ ਰਹਿ ਸਕਦੀ। ਤੈਨੂੰ ਪਤਾ ਹੀ ਹੈ ਮੈਂ ਸ਼ੁਰੂ ਤੋਂ ਮੰਮੀ ਦਾ ਕਿੰਨਾ ਕਰਦੀ ਆ।
ਚਲ ਇਹ ਤਾਂ ਤੂੰ ਬਹੁਤ ਗਲਤ ਕਰਦੀ ਪਈ ਏ। ਜੇ ਮੇਰੀ ਮੰਨੇ ਨਾ, ਤੈਨੂੰ ਆਪਦੇ ਮਨ ਦੀ ਕਰਨੀ ਚਾਹੀਦੀ ਹੈ, ਮੰਮੀ ਮਗਰ ਨਹੀਂ ਲੱਗਣਾ ਚਾਹੀਦਾ।
ਤੇਰਾ ਕਹਿਣ ਦਾ ਮਤਲਬ ਕੀ ਹੈ ਕਿ ਤੂੰ ਮੇਰੇ ਤੋਂ ਫਿਰ ਬਾਹਰ ਹੋ ਕੇ ਚੱਲਣਾ, ਮੇਰੇ ਨਾਲ ਨਹੀਂ ਚੱਲਣਾ?
ਦੇਖ, ਸੁੰਨੀ ਕੁੱਖ ਦਾ ਦੁੱਖ ਤਾਂ ਤੈਨੂੰ ਵੀ ਪਤਾ ਕੀ ਹੁੰਦਾ ਹੈਨਾ। ਜਦੋਂ ਮੇਰੇ 3 ਸਾਲ ਬੱਚਾ ਨਹੀਂ ਸੀ, ਮੈਨੂੰ ਵੀ ਪਤਾ ਮੈਂ ਕੀ ਫੇਸ ਕੀਤਾ। ਮੈਂ ਤੈਨੂੰ ਤਾਂ ਹੀ ਕਹਿੰਦੀ ਤੈਨੂੰ ਬੱਚਾ ਵਾਪਸ ਨਹੀਂ ਲੈਣਾ ਚਾਹੀਦਾ। ਜੇ ਅਗਲੇ ਨੇ ਤੂੰ ਖੁਸ਼ੀ ਦਿੱਤੀ ਆ, ਹੁਣ ਤੂੰ ਵਾਪਸ ਕਿਉਂ ਲੈਣੀ? ਮੰਮੀ ਦਾ ਕੀ ਆ, ਅੱਜ ਗੁੱਸੇ ਆ ਕੱਲ੍ਹ ਨੂੰ ਮੰਨ ਜਾਣਗੇ। ਨਾਲੇ ਭਰਾ ਦਾ ਤੈਨੂੰ ਪਤਾ ਹੀ ਆ, ਖਾਧੀ ਪੀਤੀ 'ਚ ਤਾਂ ਬਹੁਤ ਕੁਝ ਬੋਲ ਦਿੰਦਾ ਉਹ। ਹੈਂ, ਤੂੰ ਘਰ ਦੀ ਵੱਡੀ ਧੀ ਆ, ਥੋੜ੍ਹਾ ਦਿਮਾਗ ਨਾਲ ਸੋਚ। ਮੇਰੇ ਨਾਲ ਵੀ ਤਾਂ ਤਾਂ ਹੀ ਲੜਿਆ ਵਾ, ਜੇ ਮੈਂ ਸ਼ਰਾਬ ਵਾਸਤੇ ਪੈਸੇ ਮੰਗਦਾ ਸੀ, ਮੈਂ ਦਿੱਤੇ ਨਹੀਂ।
ਜੇ ਮੈਨੂੰ ਪਤਾ ਹੁੰਦਾ ਨਾ ਇੱਥੇ ਆ ਕੇ ਮੈਂ ਤੇਰਾ ਲੈਕਚਰ ਹੀ ਸੁਣਨਾ ਹੈ, ਤੇ ਮੈਂ ਨਾ ਹੀ ਆਂਦੀ।
ਮੈਂ ਲੈਕਚਰ ਨਹੀਂ, ਤੈਨੂੰ ਸਮਝਾ ਰਹੀ ਹਾਂ। ਸਭ ਤੋਂ ਵੱਡੀ ਗੱਲ ਇਹ ਆ ਕਿ ਘਰ ਦਾ ਬੱਚਾ ਤਾਂ ਘਰ 'ਚ ਹੀ ਆ, ਨਾਲੇ ਤੇਰੀ ਨਿਗਾਹ 'ਚ ਵਾ।
ਹੈਗਾ ਤੇ ਮੇਰੀ ਨਿਗਾਹ 'ਚ ਹੈ, ਪਰ ਅਗਲੀ ਨਿਗਾਹ ਵੀ ਨਾ ਮਾਰਨ ਦਿੰਦੀ ਪਈ। ਤੈਨੂੰ ਕੀ ਪਤਾ ਮੇਰੇ ਸਹੁਰੇ ਕੀ ਕੀ ਹੋ ਰਿਹਾ ਹੈ?
ਦੇਖ, ਸਿੱਧੀ ਜੀ ਗੱਲ ਆ, ਮੈਂ ਗੱਲਾਂ ਦਾ ਕੜਾਹ ਨਹੀਂ ਬਣਾਉਣਾ। ਜੇ ਤਾਂ ਤੂੰ ਬੱਚਾ ਵਾਪਸ ਲੈ ਲਿਆ ਤਾਂ ਮੇਰੇ ਨਾਲ ਵਰਤਣਾ ਬੰਦ, ਤੇ ਜਿੱਥੇ ਭਰਾ ਛੱਡਿਆ ਤੈਨੂੰ ਵੀ ਛੱਡਿਆ। ਦੇਖ, ਰਾਧਿਕਾ ਦਾ ਦੁੱਖ ਤਾਂ ਮੈਂ ਹੀ ਸਮਝ ਸਕਦੀ, ਜਿੱਦੇ ਤੂੰ ਸਮਝ ਗਈ ਨਾ ਆਪਣੇ ਸਹੁਰੇ ਤੋਂ ਤਾਂ ਹੀ ਵਸੇਂਗੀ।
ਚੰਗਾ ਭੈਣ, ਸਤਿ ਸ਼੍ਰੀ ਅਕਾਲ। ਤੇਰੇ ਵੱਲੋਂ ਲਾਪਾ ਕੀਤੀ ਦਾ ਨਾ ਧੰਨਵਾਦ।
ਦੇਖ, ਮੇਰੀ ਗੱਲ ਸੁਣ, ਪਹਿਲਾਂ ਮੰਮੀ ਨੇ ਮੇਰਾ ਘਰ ਖਰਾਬ ਕੀਤਾ, ਹੁਣ ਤੇਰੇ ਘਰ ਵੱਲ ਨਿਗਾਹ ਆ।
ਕਮਾਲ ਹੈ, 8, 8:30 ਹੋ ਗਏ, ਜੈਸਮੀਨ ਦੀਦੀ ਹਲੇ ਤੱਕ ਨਹੀਂ ਆਏ, ਨਾ ਫੋਨ ਚੱਕਦੇ ਪਏ ਆ, ਕੱਟੀ ਜਾਂਦੇ ਵਾਰ-ਵਾਰ, ਪਤਾ ਨਹੀਂ ਕੀ ਹੋ ਗਿਆ।
ਉਸਤਾਦ, ਤੂੰ ਇੱਥੇ ਖੜੀ ਕਿਹਨੂੰ ਉਡੀਕਦੀ ਪਈ ਐ? ਨਾਲੇ ਲੱਡੂ ਕਿੱਥੇ ਐ? ਨੀਚੇ ਮੰਮੀ ਕੋਲ ਵੀ ਨਹੀਂ ਹੈਗਾ ਤੇ ਤੇਰੇ ਕੋਲ ਵੀ ਨਹੀਂ ਹੈਗਾ।
ਕੱਲ ਤੁਹਾਡੇ ਸਾਹਮਣੇ ਜੈਸਮੀਨ ਦੀਦੀ 2 ਘੰਟੇ ਵਾਸਤੇ ਲੱਡੂ ਨੂੰ ਲੈ ਤਾਂ ਗਏ ਸੀਗੇ। ਕੱਲ ਦਾ ਵੀ ਸਾਰਾ ਦਿਨ ਲੰਘ ਗਿਆ, ਰਾਤ ਵੀ ਲੰਘ ਗਈ, ਅੱਜ ਵੀ ਸਾਰਾ ਦਿਨ ਲੰਘ ਗਿਆ ਤੇ ਪਤਾ ਨਹੀਂ ਜੈਸਮੀਨ ਦੀਦੀ ਦੇ ਮਨ 'ਚ ਚੱਲਦਾ ਕੀ ਪਿਆ।
ਯਾਰ, ਇਹ ਤਾਂ ਜੈਸਮੀਨ ਭਾਬੀ ਦੀ ਫਿਰ ਗਲਤ ਗੱਲ ਹੋਈ ਨਾ, ਵੀ ਜਵਾਕ 2 ਘੰਟਿਆਂ ਵਾਸਤੇ ਤੁਸੀਂ ਲੈ ਕੇ ਗਏ ਹੋ, ਜੇ ਅਸੀਂ ਨਾ ਦਿੰਦੇ ਤਾਂ ਮਾੜੇ, ਦੇਤਾ ਤਾਂ ਮਾੜੇ। ਪਤਾ ਨਹੀਂ ਜੈਸਮੀਨ ਭਾਬੀ ਕੀ ਕਰੂਗੀ, ਪਰ ਮੈਨੂੰ ਇੰਨਾ ਪਤਾ ਕੁਛ ਗਲਤੀ ਕਰੂਗੀ।
ਜੀ ਜਿਹੜਾ ਮੈਂ ਜੈਸਮੀਨ ਦੀਦੀ ਨੂੰ ਧੱਕਾ ਮਾਰਿਆ ਨਾ, ਮੈਨੂੰ ਲੱਗਦਾ ਮੈਂ ਬਹੁਤ ਵੱਡੀ ਗਲਤੀ ਕਰਤੀ ਤੇ ਜੈਸਮੀਨ ਦੀਦੀ ਉਸ ਚੀਜ਼ ਦਾ ਗੁੱਸਾ ਕਰਕੇ ਬਹਿ ਗਏ। ਜੀ ਮੈਂ ਤਾਂ ਨਾ ਉਹਨਾਂ ਦੇ ਪੈਰੀ ਮਾਫੀ ਮੰਗਣ ਨੂੰ ਵੀ ਤਿਆਰ ਆ, ਪਰ ਉਹ ਆਵਣ ਤਾਂ ਸਹੀ।
ਯਾਰ, ਤੂੰ ਨਾ ਆਪਣੇ ਦਿਮਾਗ ਦੇ ਘੋੜੇ ਘੱਟ ਭਜਾਇਆ ਕਰ। ਉਹ ਇਹ ਗੱਲ ਦਾ ਗੁੱਸਾ ਨਹੀਂ ਕੀਤਾ ਭਾਬੀ ਨੇ, ਭਾਬੀ ਦੇ ਦਿਮਾਗ 'ਚ ਕੁਝ ਹੋਰ ਚੱਲਦਾ ਪਿਆ। ਨਾਲੇ ਭਾਬੀ ਆਪਣੇ ਪੇਕੇ ਕਿੰਨਾ ਚਿਰ ਬੈਠੀ ਰਹੂਗੀ? ਅੱਜ ਨਹੀਂ ਤਾਂ ਕੱਲ ਤਾਂ ਆਊਗੀ ਨਾ।
ਜੀ ਹੁਣ ਨਾ ਮੇਰਾ ਮਨ ਡਰੀ ਜਾਂਦਾ ਤੇ ਭੈੜੇ ਭੈੜੇ ਜਿਹੇ ਖਿਆਲ ਆਈ ਜਾਂਦੇ ਪਏ ਨੇ। ਪਤਾ ਨਹੀਂ ਗੁੱਸੇ 'ਚ ਆ ਕੇ ਹੁਣ ਜੈਸਮੀਨ ਦੀਦੀ ਕੀ ਕਰਨਗੇ ਅੱਗੇ।
ਉਹ ਨਾ ਡਰ ਉਸਤਾਦ, ਨਾ ਮਨ 'ਚ ਭੈੜੇ ਭੈੜੇ ਖਿਆਲ ਲੈ ਕੇ ਆ। ਮੈਂ ਦੁਕਾਨ ਤੋਂ ਜਲਦੀ ਆ ਗਿਆ ਸੀ, ਸ਼ੀਸ਼ ਵੀਰਾ ਦੁਕਾਨ ਵਧਾ ਕੇ ਆਂਦਾ ਤੇ ਸ਼ੀਸ਼ ਵੀਰ ਨਾਲ ਬਹਿ ਕੇ ਗੱਲ ਕਰ ਲੈਂਦੇ ਆ।
ਜੀ ਮੰਮੀ ਨੇ ਨਾ ਮੈਨੂੰ ਲੱਗਦਾ ਆਸ਼ੀਸ਼ ਭਾਈ ਨੂੰ ਫੋਨ ਕਰਤਾ ਸੀ ਤੇ ਉਧਰੋਂ ਉਧਰ ਸ਼ਾਇਦ ਉਹ ਦੁਕਾਨ ਵਧਾ ਕੇ ਜੈਸਮੀਨ ਦੀਦੀ ਨੂੰ ਲੈਣ ਚੱਲ ਜਾਣ। ਥੋੜਾ ਵੇਟ ਕਰ ਲੈਂਦੇ ਆ।
ਉਹ ਨਹੀਂ ਨਹੀਂ, ਉਹ ਵੀਰੇ ਦੇ ਨਾ ਦੁਕਾਨ ਤੇ ਯਾਰ ਦੋਸਤ ਆਏ ਬੈਠੇ ਸੀਗੇ ਤੇ ਵੀਰੇ ਨੇ ਮੈਨੂੰ ਘਰੇ ਤਾਂ ਭੇਜਤਾ, ਵੀਰਾ ਦੁਕਾਨ ਵਧਾ ਕੇ ਫਿਰ ਉਹਨਾਂ ਨਾਲ ਪੈਗ ਪੁੱਗ ਲਾਉਣ ਜਾਊਗਾ। ਤੇ ਖਾਧੀ ਪੀਤੀ ਵੀਰੇ ਨੂੰ ਨਾ ਛੇੜੀ, ਤੈਨੂੰ ਪਤਾ ਖਾਧੀ ਪੀਤੀ ਵੀਰਾ ਜੇ ਛਿੜ ਗਿਆ ਨਾ, ਉਹਨੇ ਰਾਤੋਂ ਰਾਤ ਉੱਧਰ ਜਾ ਕੇ ਖਲਾਰਾ ਪਾ ਦੇਣਾ।
ਜੀ ਫੇਰ ਹੁਣ ਦੱਸੋ ਫਿਰ, ਤੁਸੀਂ ਨਾ ਇੱਕ ਕੰਮ ਕਰੋ, ਤੁਸੀਂ ਆਪਣੇ ਫੋਨ ਤੋਂ ਇੱਕ ਵਾਰੀ ਜੈਸਮੀਨ ਦੀ ਨੂੰ ਫੋਨ ਕਰਕੇ ਦੇਖੋ ਜੇ ਚੱਕਦੇ ਆ ਤਾਂ।
ਕੱਟਤਾ।
ਜੀ ਤੁਹਾਡਾ ਫੋਨ ਵੀ ਕੱਟੀ ਜਾਂਦੇ ਆ, ਇਹਦਾ ਮਤਲਬ ਵਿੱਚ ਬਹੁਤ ਡੂੰਘੀ ਗੱਲ ਆ। ਤੁਸੀਂ ਦੱਸੋ ਹੁਣ ਮੈਨੂੰ, ਆਪਾਂ ਮੰਮੀ ਨਾਲ ਜਾ ਕੇ ਗੱਲ ਕਰੀਏ?
ਭਾਬੀ।
ਤੁਸੀਂ ਇੱਥੇ ਖੜੇ ਹੋ ਤੇ ਮੈਂ ਤੁਹਾਡੇ ਕਮਰੇ 'ਚ ਤੁਹਾਨੂੰ ਲੱਭੀ ਜਾਨੀ ਆ। ਕੀ ਹੋਇਆ ਨਾਲੇ? ਠੀਕ ਹੈ ਨਾ ਸਭ? ਆ ਪਸੀਨੋ ਪਸੀਨੀ ਹੋਏ ਖੜੇ ਹੋ।
ਨਹੀਂ ਮੰਮੀ, ਕੁਛ ਨਹੀਂ, ਬਸ ਨਾ ਅਸੀਂ ਜੈਸਮੀਨ ਦੀਦੀ ਬਾਰੇ ਗੱਲ ਕਰੀ ਜਾਂਦੇ ਪਏ ਸੀ। ਇਹਨਾਂ ਨੇ ਵੀ ਆਪਣੇ ਫੋਨ ਤੋਂ ਫੋਨ ਕੀਤਾ ਤੇ ਇਹਨਾਂ ਦਾ ਵੀ ਫੋਨ ਨਾ ਕੱਟੀ ਜਾਂਦੇ ਨੇ ਉਹ।
ਤੂੰ ਨਾਲੇ ਕੱਲਾ ਹੀ ਘਰ ਆ ਗਿਆ ਐ, ਭਰਾ ਤੇਰਾ ਕਿੱਥੇ ਆ? ਕਿਤੇ ਉਹ ਤਾਂ ਨਹੀਂ ਲੈਣ ਚਲਾ ਗਿਆ ਉਹਨਾਂ ਨੂੰ?
ਉਹ ਨਾ ਨਾ ਮੰਮੀ, ਜਦੋਂ ਤੱਕ ਮੈਂ ਦੁਕਾਨ ਤੇ ਸੀਗਾ ਵੀਰੇ ਨੇ ਮੇਰੇ ਨਾਲ ਤਾਂ ਕੋਈ ਗੱਲ ਨਹੀਂ ਕੀਤੀ ਭਾਬੀ ਨੂੰ ਲਿਆਂਦੀ। ਬਾਕੀ ਹੁਣ ਮਗਰੋਂ ਮੇਰੇ ਚੱਲ ਜਾਣ, ਉਹਦਾ ਨਹੀਂ ਮੈਂ ਕੁਝ ਕਹਿ ਸਕਦਾ।
ਇੱਕ ਤੇ ਨਾ ਜੈਸਮੀਨ ਫੋਨ ਹੀ ਨਹੀਂ ਚੱਕਦੀ ਪਈ, ਫੋਨ ਚੱਕੇ ਤੇ ਕੋਈ ਗੱਲ ਹੋਵੇ। ਇੱਕ ਤੇ ਇਹ ਵਿਚਾਰੀ ਗਲੀ 'ਚ 10 ਗੇੜੇ ਕੱਢ ਆਈਏ, 10 ਗੇੜੇ ਉਹ ਮੋੜ ਤੇ ਕੱਢ ਆਈਏ। ਇਹਨੂੰ ਤੇ ਨਾ ਜੈਸਮੀਨ ਨੂੰ ਸਮਝ ਹੀ ਨਹੀਂ, ਇਹਨੂੰ ਕੌਣ ਸਮਝਾਵੇ।
ਮੰਮੀ, ਪਹਿਲਾਂ ਤਾਂ ਜੈਸਮੀਨ ਦੀਦੀ ਮੇਰਾ ਫੋਨ ਨਹੀਂ ਚੱਕਦੇ ਪਏ ਸੀ ਤੇ ਵਾਰ-ਵਾਰ ਕੱਟੀ ਜਾਂਦੇ ਸੀ। ਹੁਣ ਇਹਨਾਂ ਨੇ ਵੀ ਕੀਤਾ ਤੇ ਇਹਨਾਂ ਦਾ ਵੀ ਕੱਟੀ ਜਾਂਦੇ। ਮੈਨੂੰ ਤਾਂ ਐਂ ਲੱਗਦਾ ਉਹ ਧੱਕੇ ਵਾਲੀ ਗੱਲ ਦਾ ਨਾ ਜੈਸਮੀਨ ਦੀਦੀ ਖਾਸਾ ਹੀ ਗੁੱਸਾ ਕਰ ਗਏ।
ਕੱਲ ਜਦੋਂ ਮੇਰੇ ਕੋਲ ਆਈ ਸੀਗੀ ਨਾ ਮਿੱਠੀ ਪਿਆਰੀ ਜੀ ਬਣ ਕੇ, ਮੇਰਾ ਤਾਂ ਦਿਮਾਗ ਉਦੋਂ ਹੀ ਠਣਕਿਆ ਸੀ। ਮੈਂ ਵੀ ਸੋਚਿਆ ਵੀ ਘਰ 'ਚ ਕੀ ਕਲੇਸ਼ ਪਾਣਾ, ਚੱਲ 2 ਹੀ ਘੰਟਿਆਂ ਦੀ ਗੱਲ ਹੈ, ਦੇ ਦੇ ਬੱਚਾ। ਪਰ ਮੈਨੂੰ ਥੋੜੀ ਪਤਾ ਸੀ ਵੀ ਆਹ ਮਾੜੀ ਜਿਹੀ ਹਰਕਤ ਕਰੂਗੀ।
ਮੰਮੀ, ਕੱਲ ਨਾ ਮੈਂ ਲੱਡੂ ਨਾ ਦੇਣ ਕਰਕੇ ਅੰਦਰੋਂ ਨਾ ਕੁੰਡੀ ਲਾ ਕੇ ਬੈਠੀ ਸੀਗੀ ਵੀ ਜੈਸਮੀਨ ਦੀਦੀ ਆ ਕੇ ਲੱਡੂ ਖੋ ਕੇ ਨਾ ਲੈ ਜਾਣ, ਪਰ ਜਦੋਂ ਤੁਸੀਂ ਨਾਲ ਆਏ ਨਾ ਤੇ ਮੈਨੂੰ ਤੁਹਾਡੇ ਕਰਕੇ ਜੈਸਮੀਨ ਦੀਦੀ ਨੂੰ ਲੱਡੂ ਦੇਣਾ ਪਿਆ, ਪਰ ਮੇਰਾ ਮਨ ਨਹੀਂ ਸੀ ਮੰਨਦਾ ਅੰਦਰੋਂ।
ਬਹਿ ਜੇ ਇਹਦੀ ਮਾਂ ਦਾ ਬੇੜਾ, ਉਹ ਗੱਲਾਂ ਇਹਦੇ ਦਿਮਾਗ ਦੇ ਵਿੱਚ ਪਾਈ ਜਾਂਦੀ ਪਈ ਏ ਤੇ ਇਹ ਆਪਣਾ ਘਰ ਖਰਾਬ ਕਰੀ ਜਾਂਦੀ ਪਈ ਏ। ਲੱਗੀ ਰਹਿੰਦੇ ਇਹਨੂੰ ਵੀ ਆਪਣੀ ਮਾਂ ਦੇ ਪਿੱਛੇ, ਕਰ ਲੈਂਦੇ ਘਰ ਖਰਾਬ।
ਮੰਮੀ, ਜੇ ਜੈਸਮੀਨ ਦੀਦੀ ਲੱਡੂ ਨੂੰ ਵਾਪਸ ਨਾ ਲੈ ਕੇ ਆਏ ਫੇਰ?
ਕੋਈ ਨਹੀਂ, ਕੋਈ ਨਹੀਂ ਪੁੱਤ, ਐਦਾਂ ਨਾ ਸੋਚ। ਨਾਲੇ ਕਿੰਨਾ ਕੁ ਚਿਰ ਧੀ ਆਪਣੇ ਪੇਕੇ ਬੈਠੀ ਰਹੂਗੀ? ਇੱਕ ਨਾ ਇੱਕ ਦਿਨ ਤਾਂ ਉਹਨੂੰ ਸਹੁਰੇ ਆਣਾ ਹੀ ਪਊਗਾ। ਨਾਲੇ ਆ ਆਸ਼ੀਸ਼ ਵੀ ਨਹੀਂ ਆਇਆ, ਜੇ ਉਹ ਆ ਜਾਂਦਾ ਨਾ ਤਾਂ ਉਹਨੂੰ ਮੈਂ ਭੇਜਦੀ, ਜੈਸਮੀਨ ਨੂੰ ਲੈ ਆਂਦਾ। ਜੈਸਮੀਨ ਨੂੰ ਨਾ ਮੇਰਾ ਜੀ ਕਰਦਾ ਵੀ ਹੁਣੇ ਜਾਵਾਂ ਉਹਨਾਂ ਦੇ ਘਰ ਤੇ ਉਹਨੂੰ ਖਿੱਚ ਕੇ ਲਿਆਵਾਂ, ਪਰ ਆਪਾਂ ਨਾ ਇਸ ਟਾਈਮ ਰਾਤ ਨੂੰ ਜਾਂਦੇ ਉਹਨਾਂ ਦੇ ਘਰ ਚੰਗੇ ਨਹੀਂ ਲੱਗਦੇ।
ਮੰਮੀ, ਜੇ ਤੁਸੀਂ ਕਹੋ ਮੈਂ ਤੇ ਰਾਧਿਕਾ ਇਸ ਟਾਈਮ ਜੈਸਮੀਨ ਭਾਬੀ ਦੇ ਘਰੇ ਜਾ ਕੇ ਆਈਏ। ਐ ਘਰੇ ਗਏ ਉਹਨੂੰ ਧੱਕੇ ਮਾਰ ਕੇ ਤਾਂ ਕੋਈ ਕੱਢ ਨਹੀਂ ਸਕਦਾ, ਨਾਲੇ ਇਸ ਬਹਾਨੇ ਇਹ ਲੱਡੂ ਨੂੰ ਵੇਖ ਲੂਗੀ।
ਨਾ ਨਾ, ਤੁਹਾਨੂੰ ਜਾਣ ਦੀ ਨਾ ਕੋਈ ਲੋੜ ਨਹੀਂ, ਉਹ ਤਾਂ ਚਾਹੁੰਦੀ ਹੋਈ ਏ ਵੀ ਇਹ ਆ ਕੇ ਮੇਰੇ ਪੈਰੀ ਡਿੱਗਣ। ਤੁਸੀਂ ਨਾ ਅੱਜ ਦੀ ਰਾਤ ਔਖੇ ਸੌਖੇ ਕੱਢ ਲਓ, ਕੱਲ ਸਵੇਰੇ ਮੈਂ ਤੇਰੀ ਨਾਨੀ ਨੂੰ ਬੁਲਾਨੀ ਆ। ਚੱਲ ਰਾਧਿਕਾ, ਏਦਾਂ ਕਰ, ਰੋਟੀ ਦਾ ਟਾਈਮ ਹੋਇਆ ਹੋਇਆ ਤੇ ਤੂੰ ਚੱਲ ਰੋਟੀ ਬਣਾ ਰਸੋਈ 'ਚ, ਤੇ ਏਦਾਂ ਕਰਦੇ ਆਪਾਂ ਥੋੜਾ ਬਹੁਤਾ ਰਾਸ਼ਨ ਖਤਮ ਹੈ ਤੇ ਚੱਲ ਆਪਾਂ ਰਾਸ਼ਨ ਲੈ ਆਈਏ।
ਚਲੋ।
ਹੁਣ ਤਾਂ ਨਾ ਬਥੇਰਾ ਟਾਈਮ ਹੋ ਗਿਆ, ਦੀਦੀ ਨੇ ਫੋਨ ਨਹੀਂ ਕੀਤਾ। ਮੈਂ ਇੱਕ ਵਾਰੀ ਨਾ ਮਿਲਾ ਕੇ ਦੇਖਦੀ ਹਾਂ।
ਮੰਮੀ, ਆ ਰਾਧਿਕਾ ਬਾਰ-ਬਾਰ ਫੋਨ ਕਰੀ ਜਾਂਦੀ ਪਈ ਹੈ, ਕੀ ਕਰਾਂ ਮੈਂ ਇਹਦਾ?
ਤੈਨੂੰ ਕਿਹਾ ਤਾਂ ਹੈ ਨੰਬਰ ਬਲੌਕ ਕਰਕੇ ਵਿਹਲੀ ਹੋ, ਤੂੰ ਕਿਹੜਾ ਹਟਦੀ ਆ?
ਮੰਮੀ, ਹੱਲੇ ਨਾ ਇਹਨੂੰ ਬਲੌਕ ਲਿਸਟ 'ਚ ਪਾਉਣ ਤੇ ਮੇਰਾ ਮਨ ਨਹੀਂ ਕਰਦਾ ਪਿਆ। ਇਹਨੇ ਨਾ ਮੈਨੂੰ ਬਹੁਤ ਤੜਫਾਇਆ ਹੈ, ਇਹਨੂੰ ਤੇ ਹੱਲੇ ਮੈਂ ਤੜਫਾਣਾ ਹੈ।
ਗੱਲ ਤੇਰੀ ਵੀ ਸਹੀ ਆ, ਇਹਨੂੰ ਵੀ ਤਾਂ ਪਤਾ ਲੱਗੇ ਇੱਕ ਮਾਂ ਤੋਂ ਬੱਚਾ ਦੂਰ ਕਰਨ ਦੀ ਕੀ ਸਜ਼ਾ ਹੁੰਦੀ ਆ।
ਨਾਲੇ ਮੰਮੀ, ਆ ਜੋਤੀ ਨੂੰ ਕੀ ਹੋ ਗਿਆ? ਮੈਂ ਇਹਦੇ ਘਰੇ ਗਈ ਆ, ਬੜਾ ਆਫਰੀ ਫਿਰਦੀ ਸੀ।
ਕੀ ਗੱਲ, ਕੁਛ ਕਹਿੰਦੀ ਸੀਗੀ?
ਮੰਮੀ, ਪਹਿਲੇ ਤਾਂ ਲੱਡੂ ਨੂੰ ਵੇਖ ਕੇ ਬੜੀ ਖੁਸ਼ ਹੋ ਗਈ। ਜਦੋਂ ਲੱਡੂ ਦਾ ਟੌਪਿਕ ਛਿੜ ਗਿਆ, ਇਹਨੂੰ ਮੈਂ ਸਾਰੀ ਗੱਲ ਦੱਸੀ। ਪਹਿਲੇ ਅਸੀਂ ਰਾਧਿਕਾ ਦੀ ਝੋਲੀ ਜਵਾਕ ਪਾਤਾ ਸੀ, ਫਿਰ ਅਸੀਂ ਵਾਪਸ ਲੈ ਲਿਆ। ਤੇ ਗੱਲ ਸੁਣ ਕੇ ਪਤਾ ਕੀ ਕਹਿੰਦੀ? ਇਹ ਤੇ ਤੂੰ ਬੜਾ ਗਲਤ ਕੀਤਾ, ਜੇ ਤੂੰ ਲੱਡੂ ਵਾਪਸ ਲੈ ਲਿਆ ਨਾ ਤੇ ਮੇਰੇ ਨਾਲ ਮਿਲਣਾ ਵਰਤਣਾ ਤੇਰਾ ਖਤਮ। ਭੈਣ ਤਾਂ ਉਹ ਮੇਰੀ ਹੈ, ਸਕੀ ਰਾਧਿਕਾ ਦੀ ਬਣਦੀ ਪਈ ਹੈ।
ਫਿਰ ਤੂੰ ਉਹਨੂੰ ਪੂਰੀ ਗੱਲ ਨਹੀਂ ਦੱਸੀ ਕਿ ਮੈਂ ਜਵਾਕ ਉਹਦੇ ਝੋਲੀ ਪਾਤਾ ਤੇ ਮੈਨੂੰ ਹੀ ਅੱਖਾਂ ਦਿਖਾਉਂਦੀ ਫਿਰਦੀ ਆ?
ਮੈਨੂੰ ਤਾਂ ਜੋਤੀ ਤਾਂ ਆਫਰੀ ਲੱਗਦੀ ਹੈ ਕਿ ਮੇਰੇ ਮੁੰਡੇ ਨੇ ਇਹਦੀਆਂ ਕੁੜੀਆਂ ਕੋਲ ਰੱਖੜੀ ਨਹੀਂ ਬਣਵਾਣੀ ਹੁੰਦੀ।
ਕੋਈ ਗੱਲ ਨਹੀਂ, ਮੈਂ ਤੇਰੀ ਭੈਣ ਨੂੰ ਆਪੇ ਸਮਝਾ ਦੂੰਗੀ।
ਮੰਮੀ, ਮੈਨੂੰ ਲੱਗਦਾ ਫਿਰ ਉਹਦਾ ਹੀ ਫੋਨ ਹੋਣਾ।
ਤੈਨੂੰ ਮੈਂ ਜੋ ਸਮਝਾਇਆ ਨਾ, ਉਹਨੂੰ ਕਹਿ ਕੇ ਵਿਹਲੀ ਹੋ।
ਹਾਂ ਰਾਧਿਕਾ, ਬਾਰ-ਬਾਰ ਫੋਨ ਲਾਈ ਜਾਂਦੀ ਪਈ ਹੈ।
ਜੈਸਮੀਨ ਦੀਦੀ, ਤੁਸੀਂ ਮੇਰਾ ਫੋਨ ਕਿਉਂ ਨਹੀਂ ਚੱਕਦੇ ਪਏ ਸੀ? ਪਹਿਲਾਂ ਮੈਨੂੰ ਇਹ ਦੱਸੋ, ਲੱਡੂ ਠੀਕ ਹੈ? ਮੈਂ ਤੁਹਾਨੂੰ ਸ਼ਾਮ ਦੇ ਫੋਨ ਕਰੀ ਜਾਂਦੀ ਹਾਂ, ਨਾਲੇ 2 ਘੰਟੇ ਦਾ ਕਹਿ ਕੇ ਗਏ ਸੀ ਤੇ ਆਏ ਨਹੀਂ ਹਲੇ ਤੱਕ। ਕੀ ਹੋ ਗਿਆ ਇਹੋ ਜਿਹਾ?
ਰਾਧਿਕਾ, ਕਦੋਂ ਮੈਂ ਉਸ ਘਰ ਚ ਆਣਾ ਮੈਨੂੰ ਤੂੰ ਨਹੀਂ ਦੱਸੇਂਗੀ। ਲੱਡੂ ਨੂੰ ਮਿਲਣ ਦੀ ਗੱਲ ਤਾਂ ਬੜੀ ਦੂਰ ਦੀ ਹੈ, ਮੈਂ ਤਾਂ ਤੇਰੇ ਤੇ ਉਹਦਾ ਪਰਛਾਵਾਂ ਵੀ ਨਹੀਂ ਪੈਣ ਦੇਣਾ। ਜਿੱਦਾਂ ਤੂੰ ਮੈਨੂੰ ਤੜਫਾਇਆ ਨਾ, ਹੁਣ ਤੂੰ ਦੇਖ ਕਿੱਦਾਂ ਤੜਫੇਂਗੀ।
ਲੱਡੂ!